ਜਦੋਂ ਅਸੀਂ ਕੰਮ ਤੇ ਆਏ, ਉਦੋਂ ਬੰਦਾ ਉੱਥੇ ਬੇਹੋਸ਼ ਪਿਆ ਸੀਗਾ।
ਅੱਛਾ ਜੀ।
ਤੇ ਉਹ ਕਹਿੰਦੇ ਇਹਨਾਂ ਨੂੰ ਘਬਰਾਹਟ ਜੀ ਹੋ ਰਹੀ, ਪਤਾ ਨਹੀਂ ਕੀ ਹੋਇਆ ਵਾ, ਹੋਸ਼ 'ਚ ਨਹੀਂ ਸੀਗਾ। ਅਸੀਂ ਕਿਹਾ ਚਲੋ ਫਿਰ ਸਿਵਲ ਲੈ ਚੱਲਦੇ ਹਾਂ। ਫਿਰ ਸਿਵਲ ਛੱਡ ਕੇ ਅਸੀਂ ਆ ਕੇ ਉੱਥੇ ਉਹਨਾਂ ਨੇ ਮ੍ਰਿਤਕ ਘੋਸ਼ਿਤ ਕੀਤਾ ਹੋਇਆ।
ਜਿਹਨੇ ਆਪਸ ਦੇ ਵਿੱਚ ਲੜੇ ਆ, ਦੋਨੋਂ ਆਟੋ ਵਾਲੇ ਹੀ ਹੈ?
ਦੋਨੋਂ ਆਟੋ ਵਾਲੇ। ਉਹ ਇੱਥੇ ਹੀ ਮੁੰਡਾ ਆਟੋ ਚਲਾਉਂਦਾ ਵਾ।
ਅੱਛਾ।
ਲੜਾਈ ਝਗੜਾ ਹੋਇਆ ਸੀ ਕੋਈ ਆਟੋ ਵਾਲਿਆਂ ਦਾ।
ਅੱਛਾ ਜੀ।
ਤੇ ਉਸ ਤੋਂ ਬਾਅਦ ਉਹ ਬੰਦਾ ਪਰਲੇ ਪਾਸੇ ਬੇਹੋਸ਼ ਹੋ ਕੇ ਜਾ ਕੇ ਡਿੱਗ ਪਿਆ ਤੇ ਚੱਕ ਕੇ ਹਸਪੀਟਲ ਲੈ ਗਏ ਆ ਤੇ ਉੱਥੇ ਡੈਥ ਹੋ ਗਈ।
Rozana Spokesman ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। ਅੱਜ ਲੁਧਿਆਣਾ ਦੇ ਸਟੇਸ਼ਨ ਦੇ ਬਾਹਰ ਅੱਜ ਇੱਕ ਮਾਮਲਾ ਦੇਖਣ ਨੂੰ ਮਿਲਿਆ, ਜਿੱਥੇ ਕਿ ਲੁਧਿਆਣਾ ਦੇ ਸਟੇਸ਼ਨ ਦੇ ਬਾਹਰ ਦੋ ਆਟੋ ਚਾਲਕ ਆਪਸ ਦੇ ਵਿੱਚ ਲੜਦੇ ਹੋਏ ਨਜ਼ਰ ਆਏ। ਲੜਾਈ ਇੰਨੀ ਜ਼ਿਆਦਾ ਵੱਧ ਗਈ ਕਿ ਉਹਦੇ ਵਿੱਚ ਇੱਕ ਬੰਦੇ ਦੀ ਜਿਹੜੀ ਹੈ ਡੈਥ ਹੋ ਗਈ। ਮਾਮਲਾ ਲੁਧਿਆਣਾ ਦਾ, ਜਿੱਥੇ ਕਿ ਆ ਉਹ ਉਹੀ ਜਗ੍ਹਾ ਜਿੱਥੇ ਉਹ ਦੋ ਆਟੋ ਵਾਲੇ ਖੜੇ ਸੀਗੇ। ਇਹ ਦੱਸਿਆ ਜਾ ਰਿਹਾ ਕਿ ਸਵਾਰੀਆਂ ਨੂੰ ਚੜ੍ਹਾਉਣ ਦੇ ਨੂੰ ਲੈ ਕੇ ਆਪਸ ਵਿੱਚ ਲੜੀ ਤੇ ਇੱਕ ਦੂਜੇ ਨੂੰ ਥੱਪੜ ਮਾਰੇ ਤੇ ਜਿਹਦੇ ਵਿੱਚ ਇੱਕ ਆਟੋ ਵਾਲੇ ਦੀ ਜਿਹੜੀ ਆ ਮੌਤ ਹੋ ਗਈ। ਜਿਹੜੇ ਬੰਦੇ ਨੇ ਉਹਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਅੱਜ ਸਵੇਰੇ ਹੋਇਆ ਕੀ ਸੀਗਾ?
ਭਾਈ, ਜਦੋਂ ਅਸੀਂ ਕੰਮ ਤੇ ਆਏ, ਉਦੋਂ ਬੰਦਾ ਉੱਥੇ ਬੇਹੋਸ਼ ਪਿਆ ਸੀਗਾ।
ਅੱਛਾ ਜੀ।
ਤੇ ਉਹ ਕਹਿੰਦੇ ਇਹਨਾਂ ਨੂੰ ਘਬਰਾਹਟ ਜੀ ਹੋ ਰਹੀ, ਪਤਾ ਨਹੀਂ ਕੀ ਹੋਇਆ ਵਾ, ਹੋਸ਼ 'ਚ ਨਹੀਂ ਸੀਗਾ। ਅਸੀਂ ਕਿਹਾ ਚਲੋ ਫਿਰ ਸਿਵਲ ਲੈ ਚੱਲਦੇ ਹਾਂ। ਫਿਰ ਸਿਵਲ ਛੱਡ ਕੇ ਅਸੀਂ ਆ ਕੇ ਉੱਥੇ ਉਹਨਾਂ ਨੇ ਮ੍ਰਿਤਕ ਘੋਸ਼ਿਤ ਕੀਤਾ ਹੋਇਆ।
ਨਹੀਂ, ਹੋਇਆ ਕੀ ਸੀ? ਉਹ ਬੰਦੇ ਨੂੰ ਘਬਰਾਹਟ ਹੋਈ, ਕਹਿੰਦੇ ਇੱਥੇ ਸਵਾਰੀ ਚੜ੍ਹਾਉਣ ਨੂੰ ਲੈ ਕੇ ਆਪਸ 'ਚ ਆਟੋ ਵਾਲੇ ਲੜ ਪਏ।
ਇਹ ਸਾਨੂੰ ਸੁਣਨ 'ਚ ਆਇਆ, ਪਰ ਸਾਨੂੰ ਪਤਾ ਨਹੀਂ, ਅਸੀਂ ਸੀਗੇ ਨਹੀਂ ਇੱਥੇ।
ਅੱਛਾ ਜੀ।
ਪਰ ਜਦੋਂ ਅਸੀਂ ਕੰਮ ਤੇ ਆਏ ਆ, ਉਦੋਂ ਜਾ ਕੇ ਉੱਥੇ ਦੇਖਿਆ ਬੰਦਾ ਉੱਥੇ ਲੰਮਾ ਪਿਆ ਹੋਇਆ ਸੀ।
ਅੱਛਾ ਜੀ।
ਫਿਰ ਅਸੀਂ ਕਿਹਾ ਕੀ ਹੋਇਆ, ਹੱਥ ਪੈਰ ਮਲ ਰਹੇ ਸੀ। ਅਸੀਂ ਕਿਹਾ ਕਿ ਮਿਰਗੀ ਮੁਰਗੀ ਆਈ ਹੋਣੀ। ਮਿਰਗੀ ਮੁਰਗੀ ਤਾਂ ਨਹੀਂ ਆਈ। ਉਹ ਕਹਿੰਦੇ ਇੱਦਾਂ ਤਾਂ ਗੱਲ ਹੋਈ, ਲੜਾਈ ਹੋਈ ਸੀਗੀ, ਉਸ ਤੋਂ ਬਾਅਦ ਬੰਦੇ ਨੂੰ ਪਤਾ ਨਹੀਂ ਕੀ ਹੋ ਗਿਆ, ਘਬਰਾਹਟ ਹੋ ਗਈ, ਗਿਰ ਗਿਆ।
ਅੱਛਾ ਜੀ।
ਮੈਂ ਕਿਹਾ ਚਲੋ ਫਿਰ ਸਿਵਲ ਲੈ ਚੱਲਦੇ। ਅਸੀਂ ਸਿਵਲ ਲੈ ਗਏ, ਉੱਥੇ ਉਹਨਾਂ ਨੇ ਮ੍ਰਿਤਕ ਘੋਸ਼ਿਤ ਕਰਤਾ।
ਅੱਛਾ ਜੀ। ਤੇ ਉੱਥੇ ਫਿਰ ਮੌਕੇ ਤੇ ਪੁਲਿਸ ਆਈ ਸੀਗੀ ਉੱਥੇ ਜਦੋਂ ਲੈ ਕੇ ਗਏ ਸਿਵਲ?
ਉੱਥੇ ਵੀ ਆਈ ਸੀਗੀ ਪੁਲਿਸ।
ਅੱਛਾ ਜੀ।
ਤੇ ਉਹਨਾਂ ਨੇ ਕਿਹਾ ਫਿਰ ਜਾ ਕੇ ਆਪਣਾ ਕੈਮਰੇ ਕੁਮਰੇ ਜਾਂ ਕੋਈ ਰਿਪੋਰਟਰ ਵਗੈਰਾ ਕਰਾਓ। ਫਿਰ ਇੱਥੇ ਵੀ ਆਈ ਸੀ ਪੁਲਿਸ, ਉਹਨਾਂ ਨੇ ਵੀ ਆਪਣੀ ਕਾਰਵਾਈ ਕੀਤੀ।
ਅੱਛਾ ਜੀ। ਜੀ। ਨਹੀਂ, ਜਿਹੜੇ ਬੰਦੇ ਨਾਲ ਲੜਾਈ ਹੋਈ ਉਹ ਬੰਦਾ ਕੌਣ ਸੀ?
ਉਹ ਇੱਥੇ ਹੀ ਮੁੰਡਾ ਆਟੋ ਚਲਾਉਂਦਾ ਵਾ।
ਅੱਛਾ ਜੀ।
ਹਾਂਜੀ।
ਤੇ ਜਿਹੜੇ ਜਿਹਨੇ ਆਪਸ ਦੇ ਵਿੱਚ ਲੜੇ ਆ, ਦੋਨੋਂ ਆਟੋ ਵਾਲੇ ਹੀ ਹੈ?
ਦੋਨੋਂ ਆਟੋ ਵਾਲੇ।
ਅੱਛਾ ਜੀ। ਤੇ ਜਿਹਦੀ ਡੈਥ ਹੋਈ ਉਹਦੀ ਏਜ ਕਿੰਨੀ ਹੈ, ਜਿਹਨੇ ਮਾਰੇ ਉਹਦੀ ਏਜ ਕਿੰਨੀ ਹੈ?
ਦੋਨੋਂ ਆਟੋ ਵਾਲੇ ਕਾਫੀ ਦੇਰ ਦੇ ਚਲਾਉਂਦੇ। ਇਹਨਾਂ ਦਾ ਅੰਦਾਜ਼ਾ ਨਹੀਂ ਹੈਗਾ ਭਾਈ। ਹੈਗਾ ਉਹ ਬਜ਼ੁਰਗ ਸੀਗਾ ਤੇ ਜਿਹਨੇ ਨਾਲ ਹੋਈ ਉਹ ਯੰਗ ਸੀਗਾ, ਵੀਹ 30 32 ਸਾਲ ਦਾ ਹੋਣਾ।
ਅੱਛਾ ਜੀ। ਅੱਛਾ।
ਹਾਂਜੀ।
ਤੇ ਤਕਰੀਬਨ ਰੋਜ਼ ਆਪਸ 'ਚ ਉਹ ਜਾਣਦੇ ਸੀ ਇੱਕ ਦੂਜੇ ਨੂੰ?
ਹਾਂਜੀ, ਰੋਜ਼ ਸਾਰੇ ਜਾਣਦੇ ਇੱਕ ਦੂਜੇ ਨੂੰ, ਸਾਰੇ ਆਟੋ ਵਾਲੇ ਖੜਦੇ ਆ।
ਅੱਛਾ ਜੀ।
ਸਾਰੇ ਇੱਕ ਦੂਜੇ ਨੂੰ ਜਾਣਦੇ, ਬਸ ਸਵਾਰੀ ਪਿੱਛੇ ਬਹਿਸ ਹੋਈ ਹੈ ਕਹਿੰਦੇ। ਪਤਾ ਨਹੀਂ ਫਿਰ ਕੋਈ ਆਪਾਂ ਸੀਗੇ ਨਹੀਂ ਨਾ, ਚੱਕਰ ਇਹ ਹੈ।
ਅੱਛਾ ਜੀ।
ਆਪਾਂ ਕੰਮ ਤੇ ਆਏ ਸੀਗੇ ਉਦੋਂ।
ਅੱਛਾ। ਤੇ ਕਿੰਨੇ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਉਦੋਂ ਵੀ 11:30 ਵਜੇ ਦੀ, 11:15, 11:30।
ਸਾਡੇ ਕੁ ਅੱਛਾ। ਤੇ ਕੌਣ ਕੌਣ, ਕਿਹੜਾ ਕਿਹੜਾ ਬੰਦਾ, ਤੁਸੀਂ ਸੀਗੇ, ਹੋਰ ਕੌਣ ਕੌਣ ਸੀਗਾ ਨਾਲ?
ਸਾਰੇ ਆਟੋ ਵਾਲੇ ਸੀਗੇ, ਅਸੀਂ ਸਾਰੇ ਇਕੱਠੇ ਗਏ ਆ।
ਅੱਛਾ ਜੀ।
ਹਾਂਜੀ, 10-15 ਜਣੇ ਸੀਗੇ। ਉਹ ਗੇੜਾ ਗੂੜਾ ਲੈਣ ਚਲੇ ਗਏ, ਹੁਣ ਪਤਾ ਨਹੀਂ ਕਿੱਧਰ ਚਲੇ ਗਏ, ਰੋਟੀ ਖਾਣ ਗਏ ਹੋਣੇ ਸ਼ਾਇਦ।
ਉੱਥੇ ਜਦੋਂ ਤੁਸੀਂ ਹਸਪੀਟਲ ਪਹੁੰਚੇ, ਡਾਕਟਰ ਨੇ ਚੈੱਕ ਕੀਤਾ, ਦੱਸਿਆ ਕੁਝ ਡਾਕਟਰ ਨੇ ਕਿਉਂ, ਕਿੱਦਾਂ ਡੈਥ ਹੋਈ?
ਹਾਂਜੀ। ਡਾਕਟਰ ਨਹੀਂ, ਇਹ ਨਹੀਂ ਪਤਾ ਲੱਗਿਆ ਜੀ ਸਾਨੂੰ, ਕਿਉਂਕਿ ਉਹਦੇ ਬੇਟੇ ਨੂੰ ਅਸੀਂ ਇਨਫੋਰਮ ਕੀਤਾ ਸੀ, ਉਹ ਕਹਿੰਦੇ ਆ ਰਹੇ ਆ।
ਅੱਛਾ ਜੀ।
ਜਦੋਂ ਆਏ ਫਿਰ ਡਾਕਟਰ ਨੇ ਕਿਹਾ ਤੇ ਉਹਨੇ ਡੈਥ ਹੋ ਚੁੱਕੀ ਹੈ।
ਅੱਛਾ ਜੀ।
ਹੁਣ ਕਾਰਨ ਨਹੀਂ ਪਤਾ।
ਕਾਰਨ ਨਹੀਂ ਪਤਾ।
ਕਾਰਨ ਨਹੀਂ ਪਤਾ। ਫਿਰ ਉਹਨਾਂ ਨੇ ਕਿਹਾ ਕਿ ਜਾ ਕੇ ਤੁਸੀਂ ਰਿਪੋਰਟ ਰਿਪੋਰਟ ਕਰਾਓ।
ਤੇ ਹਾਂਜੀ
ਫਿਰ ਉਹ ਸਾਨੂੰ ਕਹਿਤਾ ਤੁਸੀਂ ਵੀ ਜਾਓ, ਫਿਰ ਅਸੀਂ ਆ ਗਏ।
ਅੱਛਾ ਜੀ।
ਹਾਂਜੀ।
ਕਿਹੜੇ ਕਿਹੜੇ ਬੰਦੇ ਆ? ਸਾਰੇ ਆਟੋ ਵਾਲੇ ਹੀ ਹੈ?
ਹਾਂਜੀ, ਇਹ ਨਹੀਂ ਸੀਗਾ ਇਹਨਾਂ 'ਚ ਕੋਈ, ਉਹ ਸਵੇਰੇ ਵਾਲੇ ਦੂਜੇ ਹੋਰ ਸੀਗੇ।
ਅੱਛਾ ਜੀ। ਅੱਛਾ।
ਹਾਂਜੀ।
ਤੇ ਮਾਮਲਾ ਮਤਲਬ ਇਹੀ ਸੀਗਾ, ਮਸਲਾ ਸਿਰਫ ਤੇ ਸਿਰਫ ਸਵਾਰੀ ਦਾ ਸੀ?
ਹਾਂਜੀ।
ਸਵਾਰੀ ਦਾ ਸੀ ਹੈ।
ਹਾਂਜੀ।
ਮਤਲਬ ਕਿੰਨੇ ਕੁ ਪੈਸੇ ਕਹਿੰਦੇ, ਮੈਨੂੰ ਸੁਣਨ ਨੂੰ ਮਿਲਿਆ ਕਹਿੰਦੇ 80 ਰੁਪਏ ਦਾ ਮਾਮਲਾ ਸੀ।
ਇਹ ਨਹੀਂ ਪਤਾ ਲੱਗਿਆ ਬਾਈ, ਗੱਲ ਨਹੀਂ ਪਤਾ ਲੱਗੀ ਆਪਾਂ ਨੂੰ। ਜਦੋਂ ਉਹ ਆਇਆ ਬੰਦਾ ਬੇਹੋਸ਼ ਪਿਆ ਸੀ।
ਅੱਛਾ।
ਅਸੀਂ ਬਸ ਸਿਵਲ ਜਾ ਕੇ ਉਹਨਾਂ ਨੂੰ ਛੱਡਤਾ।
ਜਦੋਂ ਤੁਸੀਂ ਬੰਦੇ ਨੂੰ ਲੈ ਕੇ ਗਏ, ਕੋਈ ਉਹਦੇ ਸਰੀਰ ਤੇ ਕੋਈ ਸੱਟ ਸੁੱਟ ਲੱਗੀ ਸੀ?
ਕੋਈ ਸੱਟ ਨਹੀਂ ਲੱਗੀ।
ਕੋਈ ਸੱਟ ਨਹੀਂ ਲੱਗੀ?
ਆਪਾਂ ਦੇਖਿਆ ਨਹੀਂ, ਆਪਾਂ ਫਟਾਫਟ ਗੱਡੀ 'ਚ ਪਾਇਆ, ਲੈ ਗਏ ਬਸ।
ਅੱਛਾ ਜੀ। ਜੀ, ਕਿਹਾ ਜਾ ਰਿਹਾ ਕਿ ਸਵਾਰੀ ਨੂੰ ਲੈ ਕੇ ਜਿਹੜਾ ਇਹ ਮਾਮਲਾ ਉਹ ਭਖਿਆ। ਫਿਲਹਾਲ ਇਸ ਦੀ ਪੁਸ਼ਟੀ ਜਿਹੜੀ ਹੈ ਕਿਸੇ ਨੇ ਨਹੀਂ ਕੀਤੀ। ਇਹ ਜਗ੍ਹਾ ਉਹੀ ਹੈ ਜਿੱਥੇ ਆਟੋ ਖੜੇ ਸੀ, ਜਿੱਦਾਂ ਇਹ ਤਮਾਮ ਆਟੋ ਖੜੇ ਆ, ਆਟੋ ਖੜੇ ਸੀ, ਸਵਾਰੀਆਂ ਜਿਹੜੀਆਂ ਭਰੀਆਂ ਜਾ ਰਹੀਆਂ ਸੀਗੀਆਂ। ਸਵਾਰੀਆਂ ਨੂੰ ਲੈ ਕੇ ਆਪਸ ਦੇ ਵਿੱਚ ਬਹਿਸਬਾਜ਼ੀ ਹੈ ਜਿਹੜੀ ਆ ਹੁੰਦੀ ਹੈ ਤੇ ਉਸ ਤੋਂ ਬਾਅਦ ਬਹਿਸ ਇੰਨੀ ਵੱਧ ਜਾਂਦੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਆਟੋ ਚਾਲਕ ਦੀ ਮੌਤ ਹੋਈ ਹੈ, ਉਹਦੇ ਥੱਪੜ ਵੀ ਜਿਹੜਾ ਉਹ ਮਾਰਿਆ ਗਿਆ ਤੇ ਉਸ ਤੋਂ ਬਾਅਦ ਉਸ ਦੀ ਜਿਹੜੀ ਆ ਆਟੋ ਵਾਲੇ ਦੀ ਜਿਹੜੀ ਆ ਡੈਥ ਹੋਈ ਹੈ। ਇਸ ਮਾਮਲੇ ਦੇ ਵਿੱਚ SHO ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਮਾਮਲਾ ਬੜਾ ਗੰਭੀਰ ਹੈ, ਕੁਝ ਵੀ ਕਹਿਣਾ ਜਿਹੜਾ ਉਹ ਠੀਕ ਨਹੀਂ ਹੋਊਗਾ। ਮਾਮਲੇ ਦੀ ਜਿਹੜੀ ਆ ਗੰਭੀਰਤਾ ਦੇ ਨਾਲ ਜਾਂਚ ਆ ਉਹ ਜਿਹੜੀ ਉਹ ਕੀਤੀ ਜਾ ਰਹੀ ਹੈ, ਕਿਉਂਕਿ ਮਾਮਲਾ ਬੜਾ ਗੰਭੀਰ ਹੈ, ਇੱਕ ਬੰਦੇ ਦੀ ਜਿਹੜੀ ਆ ਮੌਤ ਹੋਈ ਹੈ, ਕਿਉਂਕਿ ਪੋਸਟਮਾਰਟਮ ਤੋਂ ਬਾਅਦ ਖੁਲਾਸਾ ਹੋਊਗਾ ਕਿ ਉਸ ਬੰਦੇ ਦੀ ਮੌਤ ਜਿਹੜੀ ਆ ਹੋਈ ਕਿੱਦਾਂ, ਕਿਉਂਕਿ ਫਿਲਹਾਲ ਇਹੀ ਕਿਹਾ ਜਾ ਰਿਹਾ ਕਿ ਆਪਸ ਦੇ ਵਿੱਚ ਸਵਾਰੀਆਂ ਨੂੰ ਲੈ ਕੇ ਲੜਾਈ ਹੋਈ ਹੈ, 80 ਰੁਪਏ ਨੂੰ ਲੈ ਕੇ ਲੜਾਈ ਹੋਈ ਹੈ, ਸਵਾਰੀ ਚੜ੍ਹਾਉਣ ਨੂੰ ਉਤਾਰਨ ਨੂੰ ਲੈ ਕੇ ਲੜਾਈ ਹੋਈ ਹੈ ਜਾਂ ਸਵਾਰੀ ਲਿਜਾਣ ਨੂੰ ਲੈ ਕੇ ਲੜਾਈ ਹੋਈ ਹੈ, ਕਿਉਂਕਿ ਇਸ ਗੱਲ ਦੀ ਪੁਸ਼ਟੀ ਹਜੇ ਫਿਲਹਾਲ ਕਿਸੇ ਨੇ ਨਹੀਂ ਕੀਤੀ।
ਇੱਥੇ ਲੜਾਈ ਝਗੜਾ ਹੋਇਆ ਸੀ ਕੋਈ ਆਟੋ ਵਾਲਿਆਂ ਦਾ।
ਅੱਛਾ ਜੀ।
ਤੇ ਉਸ ਤੋਂ ਬਾਅਦ ਉਹ ਬੰਦਾ ਪਰਲੇ ਪਾਸੇ ਬੇਹੋਸ਼ ਹੋ ਕੇ ਜਾ ਕੇ ਡਿੱਗ ਪਿਆ ਤੇ ਚੱਕ ਕੇ ਹਸਪੀਟਲ ਲੈ ਗਏ ਆ ਤੇ ਉੱਥੇ ਡੈਥ ਹੋ ਗਈ।
ਲੜਾਈ ਝਗੜਾ ਕਿਹਦਾ ਕਿਹਦੇ ਨਾਲ ਹੋਇਆ ਸੀ?
ਤੇ ਹੁਣ ਇਹਦੇ ਵਿੱਚ ਆਈਓ ਹੋਰ ਨੇ।
ਹਾਂਜੀ।
ਆਈਓ ਹੋਰ ਨੇ।
ਅੱਛਾ ਜੀ। ਸਰ, ਥਾਣਾ ਕਿਹੜਾ ਲੱਗਦਾ ਜੀ?
ਥਾਣਾ ਡਿਵੀਜ਼ਨ ਨੰਬਰ 1।
ਡਿਵੀਜ਼ਨ ਨੰਬਰ, ਤੁਸੀਂ ਇੱਕ ਨੰਬਰ ਤੋਂ ਹੀ ਹੋ?
ਹਾਂਜੀ, 1 ਨੰਬਰ।
ਤੇ ਇੱਥੇ ਨੋਟ ਕਰ ਰਹੇ ਹੋ ਜੀ ਕਿ ਮੌਕੇ ਤੇ ਕੌਣ ਕੌਣ, ਕਿੰਨੇ ਕਿੰਨੇ, ਕੀ ਦੇਖਿਆ?
ਹਾਂ, ਮੌਕੇ ਤੇ ਕੌਣ ਕੌਣ, ਹਾਂ ਉਹ ਪੁੱਛਣਾ ਹੈ।
ਮੌਕੇ ਤੇ ਤੁਸੀਂ ਆਏ ਹੋ, ਬੰਦੇ ਦੀ ਡੈਥ ਹੋ ਗਿਆ ਬੰਦਾ?
ਮੈਂ ਨਹੀਂ, ਮੌਕੇ ਤੇ ਹੋਰ ਆਏ ਸੀ।
ਨਹੀਂ, ਬੰਦਾ ਡੈੱਡ ਹੋ ਗਿਆ ਜੀ?
ਡੈਡ ਹੋ ਗਿਆ ਸੀ।
ਕਾਰਨ ਪਤਾ ਲੱਗਿਆ ਕਿੱਦਾਂ ਡੈੱਡ ਹੋਇਆ?
ਨਹੀਂ, ਹੁਣ ਤਾਂ ਇਹਦਾ ਪੋਸਟਮਾਰਟਮ ਕਰਾਉਣ ਤੋਂ ਬਾਅਦ ਹੀ ਪਤਾ ਲੱਗੂਗਾ।
ਨਹੀਂ, ਕੋਈ ਸੱਟਾਂ ਸੁੱਟਾਂ ਲੱਗੀਆਂ ਕਹਿੰਦੇ ਆਪਸ 'ਚ?
ਨਹੀਂ, ਸੱਟ ਕੋਈ ਨਹੀਂ ਸੀ।
ਸੱਟ ਕੋਈ ਨਹੀਂ ਸੀਗੀ।
ਸੱਟ ਕੋਈ ਨਹੀਂ ਸੀ।
ਤੇ ਇਹ ਝਗੜਾ ਹੋਇਆ ਕਿਉਂ ਜੀ, ਪਤਾ ਲੱਗਿਆ ਕੁਛ?
ਇਹ ਹੁਣ ਇਹਨਾਂ ਤੋਂ ਆਟੋ ਵਾਲਿਆਂ ਤੋਂ ਪੁੱਛਦੇ ਆ ਕਿਹੜੀ ਗੱਲੋਂ ਹੋਇਆ।
ਪਤਾ ਕਰ ਰਹੇ ਹੋ ਜੀ?
ਆ ਪਤਾ ਕਰ ਰਹੇ ਆ।
ਬੰਦੇ ਦੀ ਡੈਥ ਹੋ ਗਈ ਹੈ?
ਡੈਥ ਹੋ ਚੁੱਕੀ ਹੈ।
ਤੇ ਜਿਹਨੇ ਮਾਰਿਆ ਸੀ ਪਤਾ ਲੱਗਿਆ? ਮਾਰਿਆ ਜਿਹਨੇ ਉਹ ਫੜਿਆ ਗਿਆ ਜਾਂ ਕੁਝ ਫੜਿਆ ਗਿਆ ਪਤਾ ਫੜਨਾ ਉਹਨੂੰ?
ਨਹੀਂ, ਫੜਨਾ ਹੁਣ। ਫੜਨਾ।
ਤੇ ਪਤਾ ਲੱਗਿਆ ਕੀ ਕਾਰਵਾਈ ਕਰ ਰਹੀ ਹੈ ਪੁਲਿਸ?
ਕਾਰਵਾਈ ਹਲੇ ਇਹਦੇ ਬਾਰੇ ਮੈਨੂੰ ਪੂਰੀ ਜਾਣਕਾਰੀ ਨਹੀਂ ਹੈ।
ਅੱਛਾ ਜੀ।
ਤੇ ਇਹਦੇ ਵਿੱਚ ਆਈਓ ਹੋਰ ਨੇ।
ਆਈਓ ਕੀ ਨਾਮ ਹੈ ਉਹਨਾਂ ਦਾ?
ਸੁਲੱਖਣ ਸਿੰਘ।
ਤੇ ਜਿਹੜੇ ਬੰਦਿਆਂ ਨੇ ਉਹਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ, ਉਹਨਾਂ ਦੇ ਨਾਮ ਨੋਟ ਕੀਤੇ ਗਏ। ਇਸ ਜਗ੍ਹਾ ਦੀ ਜਾਂਚ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। CCTV ਲਗਾਤਾਰ ਚੈੱਕ ਜਿਹੜੇ ਆ ਉਹ ਕੀਤੇ ਜਾ ਰਹੇ ਆ। ਹੁਣ ਤਮਾਮ ਜਿਹੜੇ ਆ ਪੋਸਟਮਾਰਟਮ ਤੋਂ ਬਾਅਦ ਖੁਲਾਸਾ ਹੋਊਗਾ ਕਿ ਬੰਦੇ ਦੀ ਮੌਤ ਹੋਈ ਕਿੱਦਾਂ। ਜੁੜੇ ਰਹੋ Rozana Spokesman ਦੇ ਨਾਲ, ਸੌਰਵ ਅਰੋੜਾ ਰਿਪੋਰਟ। ਧੰਨਵਾਦ।